ਆਹ ਕਿਹੜਾ ਕੰਮ ਕਰਾਇਆ ਉਹਨੇ ਸ਼ੀਤਲ ਨੇ? ਕਿਹੜਾ ਕੰਮ ਕਰਾਇਆ? ਕੋਈ ਕੰਮ ਨਹੀਂ ਕਰਾਇਆ ਉਹਨੇ ਸ਼ੀਤਲ ਨੇ। ਆਹ ਸੀਵਰੇਜ ਵੇਖ ਲਓ, ਆਹ ਦੇਖ ਲਓ, ਢੱਕਣ ਖੁੱਲੇ ਆ। ਕਿਹੜਾ ਕੰਮ ਕਰਾਇਆ ਦੱਸੋ ਮੈਨੂੰ ਪਹਿਲਾਂ। ਬਸਤੀ ਆਪਣੀ ਚ ਹੋ ਕੇ ਇਹ ਕੰਮ ਨਹੀਂ ਕਰਾਉਣਾ, ਸਾਡੇ ਆਪਣੀ ਭੈਣ ਭਰਾ ਹੋ ਕੇ ਇਹ ਕੰਮ ਨਹੀਂ ਕਰਨਾ ਜਿਹੜਾ, ਕਿਹੜਾ ਕੰਮ? ਤੇ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ ਆ, ਕੋਈ ਵੋਟਾਂ ਪਾਉਣ ਦਾ ਫਾਇਦਾ ਨਹੀਂ ਆ ਸ਼ੀਤਲ ਭਾਜੀ, ਕੋਈ ਵੋਟ- ਵੋਟਾਂ ਪਾਉਣ ਦਾ ਫਾਇਦਾ ਨਹੀਂ ਤੁਹਾਨੂੰ ਹੈਗਾ। ਕੋਈ ਕੰਮ ਨਹੀਂ ਕਰਾਇਆ। ਅਸੀਂ ਕਿੰਨੇ ਮਹੀਨੇ ਹੋ ਗਏ ਇੱਥੇ, ਕਿੱਥੋਂ ਵੋਟਾਂ ਮੰਗਣ ਆਉਂਦੇ ਹੋ? ਘਰ ਘਰ ਵੋਟਾਂ ਮੰਗਣ ਆਉਂਦੇ ਹੋ, ਮੰਗਤੇ ਬਣੇ ਹੋ ਤੁਸੀਂ ਯਾਰ। ਯਾਰ ਇਹ ਕੰਮ ਤੇ ਕਰਾਓ ਗਲੀ ਮੁਹੱਲੇ ਦਾ, ਯਾਰ ਕੰਮ ਤੇ ਕਰਾ ਗਲੀ ਮੁਹੱਲੇ ਦਾ। ਵੋਟ ਤਾਂ ਹੀ ਪੈਣੀ ਆ ਜੇ ਕੰਮ ਕਰਾਊਗਾ। ਉਹ ਨੂਬ ਨੇ ਇੱਕ ਸੌ ਤੇ ਇੱਕ ਸੌ ਤਿੰਨ ਨੰਬਰ ਕੋਠੇ ਮੇਰੀ ਆ। ਆ ਕਿਹੜਾ ਕੰਮ ਕਰਾਇਆ ਉਹਨੇ ਸ਼ੀਤਲ ਨੇ? ਕਿਹੜਾ ਕੰਮ ਕਰਾਇਆ? ਕੋਈ ਕੰਮ ਨਹੀਂ ਕਰਾਇਆ ਉਹਨੇ ਸ਼ੀਤਲ ਨੇ, ਕੋਈ ਕੰਮ ਨਹੀਂ ਕਰਾਇਆ, ਕੋਈ ਕੰਮ ਨਹੀਂ ਹੋਇਆ। ਆ ਸੀਵਰੇਜ ਵੇਖ ਲਓ, ਆਹ ਦੇਖ ਲਓ, ਢੱਕਣ ਖੁੱਲੇ ਆ। ਕਿਹੜਾ ਕੰਮ ਕਰਾਇਆ ਦੱਸੋ ਮੈਨੂੰ ਪਹਿਲਾਂ, ਕਿਹੜਾ ਕੰਮ ਕਰਾਇਆ? ਆ ਦੇਖੋ ਪਹਿਲਾਂ ਕਿਹੜਾ ਕੰਮ ਕਰਾਇਆ, ਕੋਈ ਕੰਮ ਨਹੀਂ ਹੋਇਆ। ਇਹ ਆਪਾਂ ਬਸਤੀ ਆਪਣੀ ਚ ਹੋ ਕੇ ਇਹ ਕੰਮ ਨਹੀਂ ਕਰਾਉਣਾ, ਸਾਡੇ ਆਪਣੀ ਭੈਣ ਭਰਾ ਹੋ ਕੇ ਇਹ ਕੰਮ ਨਹੀਂ ਕਰਨਾ ਜਿਹੜਾ, ਕਿਹੜਾ ਕੰਮ? ਤੇ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ ਆ, ਕੋਈ ਵੋਟਾਂ ਪਾਉਣ ਦਾ ਫਾਇਦਾ ਨਹੀਂ ਆ ਸ਼ੀਤਲ ਭਾਜੀ, ਕੋਈ ਵੋਟ- ਵੋਟਾਂ ਪਾਉਣ ਦਾ ਫਾਇਦਾ ਨਹੀਂ ਤੁਹਾਨੂੰ ਹੈਗਾ। ਕੋਈ ਕੰਮ ਨਹੀਂ ਕਰਾਇਆ। ਅਸੀਂ ਕਿੰਨੇ ਮਹੀਨੇ ਹੋ ਗਏ ਇੱਥੇ, ਇਹ ਸਾਲ ਹੋ ਗਿਆ, ਸਾਲ ਹੋ ਗਿਆ ਇੱਥੇ, ਇੱਕ ਸ- ਜੰਮ ਗਿਆ, ਅ- ਇੱਕ ਸੀਵਰੇਜ ਨਹੀਂ ਕਰਾ ਸਕਦੇ ਤੇ ਕੀ ਕਰੂਗਾ?
ਘਾਹ ਘਾਹ ਵੀ ਜੰਮ ਗਿਆ ਜੀ। ਕੋ ਜਾ ਕੋ ਜਾ ਜੰਮ
ਤੇ ਵੋਟਾਂ ਮੰਗਣ ਆਉਂਦੇ ਹੁਣ, ਤੇ ਵੋਟਾਂ ਮੰਗਣ ਆਉਂਦੇ ਹੋ।
ਵੋਟਾਂ ਮੰਗਣ ਆ ਜਾਂਦੇ।
ਕਿੱਥੋਂ ਕਿੱਥੋਂ ਵੋਟਾਂ ਮੰਗਣ ਆਉਂਦੇ ਹੋ? ਘਰ ਘਰ ਵੋਟਾਂ ਮੰਗਣ ਆਉਂਦੇ ਹੋ, ਮੰਗਤੇ ਬਣੇ ਹੋ ਤੁਸੀਂ ਯਾਰ। ਯਾਰ ਇਹ ਕੰਮ ਤੇ ਕਰਾਓ ਗਲੀ ਮੁਹੱਲੇ ਦਾ, ਯਾਰ ਕੰਮ ਤੇ ਕਰਾ ਗਲੀ ਮੁਹੱਲੇ ਦਾ। ਵੋਟ ਤਾਂ ਹੀ ਪੈਣੀ ਆ ਜੇ ਕੰਮ ਕਰਾਊਗਾ। ਨਾ ਉਹ ਕਰਾਉਣਾ ਨਹੀਂ ਆਪਾਂ, ਆਪਾਂ ਤਾਂ ਕੰਮ ਨਹੀਂ ਕਰਾਉਣਾ। ਕਹਿੰਦੇ ਜਿੱਥੋਂ ਮਿਲ ਗਿਆ ਉੱਥੇ ਇਹ ਪਾ ਲਿਆ ਕੰਮ ਖਤਮ।
ਫਿਰ ਤੇ ਘਾਹ ਵੀ ਜੰਮ ਗਿਆ,
ਘਾਹ ਵੀ ਜੰਮ ਗਿਆ।
ਘਾਹ ਵੀ ਜੰਮ ਗਿਆ,
ਆਹ ਵੇਖੋ,
ਢਾਈਆਂ ਸਾਲਾਂ।
ਆਹ ਘਾਹ ਜੰਮਿਆ ਪਿਆ।
ਆ ਘਾਹ ਜੰਮ ਗਿਆ।
ਆ ਮੇਰੀ ਮਕਾਨ ਹੀ ਆ, ਮੇਰੀ ਕੋਠੀ ਉਹ ਜਦੋਂ ਮਰਜ਼ੀ ਆ। ਆ ਕਿਹੜਾ ਕੰਮ ਕਰਾਇਆ ਉਹਨੇ ਸ਼ੀਤਲ ਨੇ? ਕਿਹੜਾ ਕੰਮ ਕਰਾਇਆ? ਕੋਈ ਕੰਮ ਨਹੀਂ ਕਰਾਇਆ ਉਹਨੇ ਸ਼ੀਤਲ ਨੇ। ਆ ਸੀਵਰੇਜ ਵੇਖ ਲਓ, ਆਹ ਦੇਖ ਲਓ, ਢੱਕਣ ਖੁੱਲੇ ਆ। ਕਿਹੜਾ ਕੰਮ ਕਰਾਇਆ ਦੱਸੋ ਮੈਨੂੰ ਪਹਿਲਾਂ। ਬਸਤੀ ਆਪਣੀ ਚ ਹੋ ਕੇ ਇਹ ਕੰਮ ਨਹੀਂ ਕਰਾਉਣਾ, ਸਾਡੇ ਆਪਣੀ ਭੈਣ ਭਰਾ ਹੋ ਕੇ ਇਹ ਕੰਮ ਨਹੀਂ ਕਰਨਾ ਜਿਹੜਾ, ਕਿਹੜਾ ਕੰਮ? ਤੇ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ ਆ, ਕੋਈ ਵੋਟਾਂ ਪਾਉਣ ਦਾ ਫਾਇਦਾ ਨਹੀਂ ਆ ਸ਼ੀਤਲ ਭਾਜੀ, ਕੋਈ ਵੋਟ- ਵੋਟਾਂ ਪਾਉਣ ਦਾ ਫਾਇਦਾ ਨਹੀਂ ਤੁਹਾਨੂੰ ਹੈਗਾ। ਕੋਈ ਕੰਮ ਨਹੀਂ ਕਰਾਇਆ। ਅਸੀਂ ਕਿੰਨੇ ਮਹੀਨੇ ਹੋ ਗਏ ਇੱਥੇ, ਕਿੱਥੋਂ ਵੋਟਾਂ ਮੰਗਣ ਆਉਂਦੇ ਹੋ? ਘਰ ਘਰ ਵੋਟਾਂ ਮੰਗਣ ਆਉਂਦੇ ਹੋ, ਮੰਗਤੇ ਬਣੇ ਹੋ ਤੁਸੀਂ ਯਾਰ। ਯਾਰ ਇਹ ਕੰਮ ਤੇ ਕਰਾਓ ਗਲੀ ਮੁਹੱਲੇ ਦਾ, ਯਾਰ ਕੰਮ ਤੇ ਕਰਾ ਗਲੀ ਮੁਹੱਲੇ ਦਾ। ਵੋਟ ਤਾਂ ਹੀ ਪੈਣੀ ਆ ਜੇ ਕੰਮ ਕਰਾਊਗਾ।
ਉਹ ਡੂਬ ਨੇ ਇੱਕ ਸੌ ਤੇ ਇੱਕ ਸੌ ਤਿੰਨ ਨੰਬਰ ਕੋਠੀ ਮੇਰੀ ਆ। ਆ ਕਿਹੜਾ ਕੰਮ ਕਰਾਇਆ ਉਹਨੇ ਸ਼ੀਤਲ ਨੇ? ਕਿਹੜਾ ਕੰਮ ਕਰਾਇਆ? ਕੋਈ ਕੰਮ ਨਹੀਂ ਕਰਾਇਆ ਉਹਨੇ ਸ਼ੀਤਲ ਨੇ, ਕੋਈ ਕੰਮ ਨਹੀਂ ਕਰਾਇਆ, ਕੋਈ ਕੰਮ ਨਹੀਂ ਹੋਇਆ। ਆ ਸੀਵਰੇਜ ਵੇਖ ਲਓ, ਆ ਦੇਖ ਲਓ, ਢੱਕਣ ਖੁੱਲੇ ਆ। ਕਿਹੜਾ ਕੰਮ ਕਰਾਇਆ ਦੱਸੋ ਮੈਨੂੰ ਪਹਿਲਾਂ, ਕਿਹੜਾ ਕੰਮ ਕਰਾਇਆ? ਆ ਦੇਖੋ ਪਹਿਲਾਂ ਕਿਹੜਾ ਕੰਮ ਕਰਾਇਆ? ਕੋਈ ਕੰਮ ਨਹੀਂ ਹੋਇਆ। ਇਹ ਆਪਾਂ ਬਸਤੀ ਆਪਣੀ ਚ ਹੋ ਕੇ ਇਹ ਕੰਮ ਨਹੀਂ ਕਰਾਉਣਾ, ਸਾਡੇ ਆਪਣੀ ਭੈਣ ਭਰਾ ਹੋ ਕੇ ਇਹ ਕੰਮ ਨਹੀਂ ਕਰਨਾ ਜਿਹੜਾ, ਕਿਹੜਾ ਕੰਮ? ਤੇ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ ਆ, ਕੋਈ ਵੋਟਾਂ ਪਾਉਣ ਦਾ ਫਾਇਦਾ ਨਹੀਂ ਆ ਸ਼ੀਤਲ ਭਾਜੀ, ਕੋਈ ਵੋਟ- ਵੋਟਾਂ ਪਾਉਣ ਦਾ ਫਾਇਦਾ ਨਹੀਂ ਤੁਹਾਨੂੰ ਹੈਗਾ। ਕੋਈ ਕੰਮ ਨਹੀਂ ਕਰਾਇਆ। ਅਸੀਂ ਕਿੰਨੇ ਮਹੀਨੇ ਹੋ ਗਏ ਇੱਥੇ, ਇਹ ਸਾਲ ਹੋ ਗਿਆ, ਸਾਲ ਹੋ ਗਿਆ ਇੱਥੇ ਇੱਕ ਸ- ਜੰਮ ਗਿਆ।
ਘਾਹ ਘਾਹ ਵੀ ਜੰਮ ਗਿਆ ਜੀ।
ਅ- ਇੱਕ ਸੀਵਰੇਜ ਨਹੀਂ ਕਰਾ ਸਕਦੇ ਤੇ ਕੀ ਕਰੂਗਾ?
ਕੋ ਜਾ ਕੋ ਜਾ ਜੰਮ
ਤੇ ਵੋਟਾਂ ਮੰਗਣਾ ਆਉਂਦੇ ਹੁਣ, ਤੇ ਵੋਟਾਂ ਮੰਗਣ ਆਉਂਦੇ ਹੋ।
ਵੋਟਾਂ ਮੰਗਣ ਆ ਜਾਂਦੇ।
ਕਿੱਥੋਂ ਕਿੱਥੋਂ ਵੋਟਾਂ ਮੰਗਣ ਆਉਂਦੇ ਹੋ? ਘਰ ਘਰ ਵੋਟਾਂ ਮੰਗਣ ਆਉਂਦੇ ਹੋ, ਮੰਗਤੇ ਬਣੇ ਹੋ ਤੁਸੀਂ ਯਾਰ। ਯਾਰ ਇਹ ਕੰਮ ਤੇ ਕਰਾਓ ਗਲੀ ਮੁਹੱਲੇ ਦਾ, ਯਾਰ ਕੰਮ ਤੇ ਕਰਾ ਗਲੀ ਮੁਹੱਲੇ ਦਾ। ਵੋਟ ਤਾਂ ਹੀ ਪੈਣੀ ਆ ਜੇ ਕੰਮ ਕਰਾਊਗਾ ਨਾ। ਉਹ ਕਰਾਉਣਾ ਨਹੀਂ ਆਪਾਂ, ਆਪਾਂ ਤੇ ਕੰਮ ਹੀ ਕਰਾਉਣਾ। ਕਹਿੰਦੇ ਜਿੱਥੋਂ ਮਿਲ ਗਿਆ ਉੱਥੇ ਇਹ ਪਾ ਲਿਆ।
ਫਿਰ ਤੇ ਘਾਹ ਵੀ ਜੰਮ ਗਿਆ,
ਕੰਮ ਖਤਮ।
ਘਾਹ ਵੀ ਜੰਮ ਗਿਆ।
ਘਾਹ ਵੀ ਜੰਮ ਗਿਆ,
ਆ ਵੇਖੋ,
ਢਾਈਆਂ ਸਾਲਾਂ।
ਆਹ ਘਾਹ ਜੰਮਿਆ ਪਿਆ।
ਆ ਘਾਹ ਜੰਮ ਗਿਆ।
ਆ ਮੇਰੀ ਮਕਾਨ ਹੀ ਆ, ਮੇਰੀ ਕੋਠੀ ਉਹ ਜਦੋਂ ਮਰਜ਼ੀ ਆ।